ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਕਿਸੇ ਨੇ ਐ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਆਪਾਂ ਲੈ ਕੇ ਅੱਠ ਤੋਂ ਨੌ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਭਰਾ ਬਣ ਕੇ। ਤੇ ਬਹੁਤ ਵਧੀਆ ਤੇ ਵੀਡੀਓ ਲੈ ਕੇ ਆਏ ਆਪਾਂ। 26 ਫੁੱਟਾ ਟਰਾਲਾ ਲੈ ਕੇ ਆਏ ਆ, ਪੀਟੀਓ ਸ਼ਾਫਟ ਬਿਨਾਂ, ਪੀਟੀਓ ਸ਼ਾਫਟ ਤੋਂ ਬਿਨਾਂ। 26 ਫੁੱਟ ਲੰਮਾ, 7 ਫੁੱਟ ਚੌੜਾ, ਇਹ 7.5, 7.5 ਚੌੜਾ, 26 ਫੁੱਟ ਲੰਮਾ ਤੇ ਹੈਵੀ ਤੋਂ ਭਾਰਾ ਟਰਾਲਾ ਇਹ ਹੋਊਗਾ। ਤੇ ਕੋਕਾ ਪੀ ਟਰਾਲਾ ਤੇ ਮੱਖਣ ਦਾ ਬਣਿਆ ਵਾ ਇਹ। ਤੇ ਇੱਧਰ ਖੜਾ ਹੁਸ਼ਿਆਰਪੁਰ ਵੱਲ, ਬੰਦਾ ਬਾਹਰ ਗਿਆ ਵਾ, WhatsApp ਤੇ ਨੰਬਰ ਲੱਗੂਗਾ। ਇਹ ਬੰਦਾ ਬਾਈ ਇਟਲੀ 'ਚ ਗਿਆ ਵਾ ਆਪਣਾ ਭਰਾ, ਤੇ ਉਹਦੇ ਕੋਲੇ ਖੜਾ ਟਰਾਲਾ ਇਹ। ਤੇ ਦੂਜਾ WhatsApp ਤੇ ਨੰਬਰ ਲੱਗੂਗਾ। ਤੇ 26 ਫੁੱਟ ਲੰਮਾ, 7 ਫੁੱਟ ਚੌੜਾ, 7.5 ਫੁੱਟ ਤੇ ਬੇਲਚੇ ਲੱਗੇ, ਲਾਈਟਾਂ ਲੱਗੀਆਂ, ਬੈੱਡ ਬਹੁਤ ਭਾਰਾ ਵਧੀਆ ਲੱਗਿਆ ਵਾ। ਤੇ ਦੂਜਾ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। MR company ਦੇ ਨਵੇਂ ਟਾਇਰ ਚੜ੍ਹੇ ਵੇ ਆ ਜਮਾਂ। ਤੇ 2000 ਇਹ 25 ਮਾਡਲ ਟਰਾਲਾ, MR company ਦੇ ਟਾਇਰ ਚੜ੍ਹੇ ਵੇ ਆ ਜਮਾਂ ਨਵੇਂ ਅੱਠੇ, ਡਬਲ ਧੁਰਾ, 22-24 ਦੇ ਬੈਰਿੰਗਾਂ, ਰੇਲ ਦਾ ਹਿੱਸਾ ਤੇ 10 ਇੰਚੀ ਗਾਡਰ ਆ, ਪੂਰੀਆਂ ਕੈਂਚੀਆਂ ਛੈਂਚੀਆਂ ਬਣਾ ਕੇ ਲਾਈਆਂ ਹੋਈਆਂ ਤੇ ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। WhatsApp ਤੇ ਨੰਬਰ ਲੱਗੂਗਾ, ਵੀਰ ਨੂੰ ਸੰਪਰਕ ਕਰ ਸਕਦੇ ਆ ਫੋਨ ਲਾ ਕੇ। ਤੇ ਤੁਸੀਂ ਕੋਕਾ ਪੀ ਟਰਾਲਾ ਇਹ ਆ, ਨੰਬਰ ਉੱਤੇ ਲਾ ਦਿੱਤਾ ਵੀਰ ਦਾ। ਤੇ ਰੇਟ ਹੈਗਾ 8,60,000, ਮੌਕੇ ਤੇ ਮਾਣ ਤਾਣ ਕਰ ਦੂਗਾ। ਬੇਲਚੇ ਲੱਗੇ, ਲਾਈਟਾਂ ਲੱਗੀਆਂ, ਫੁੱਲ ਟਰੈਕਟਰ, ਫੁੱਲ ਸਹੂਲਤ ਆ ਜੀ ਟਰਾਲੇ ਦੇ ਵਿੱਚ। ਇਹ ਮੈਨੂੰ ਮੇਰਾ ਭਾਰਾ ਵੀ ਬਹੁਤ ਆ, 60 ਕੁਆਂਟਲ ਤੋਂ ਉੱਤੇ ਹੋਊਗਾ। 26 ਫੁੱਟ ਲੰਮਾ, 7.5 ਫੁੱਟ ਚੌੜਾ, ਡਬਲ ਧੁਰਾ, ਡਬਲ MR company ਦੇ ਟਾਇਰ, 10 ਇੰਚੀ ਗਾਡਰ, 55 ਇੰਚ ਮੱਛੀ ਹੁੱਕ ਤੇ 1500 ਗੱਟੇ ਦੇ ਨੇੜੇ ਤੇੜੇ ਪੈ ਜਾਂਦਾ ਇਹਦੇ ਵਿੱਚ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। 8,60,000 ਰੁਪਈਆ ਰੇਟ। ਪ੍ਰੀਤ ਟਰੈਕਟਰ ਆ, 2020 ਮਾਡਲ ਆ, ਇੰਜਣ ਗੇਅਰ ਤੋਂ ਓਕੇ ਆ, ਜਮਾਂ ਟਰੈਕਟਰ ਨਵੇਂ ਵਰਗਾ ਪਿਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤੇ ਸੰਪਰਕ ਕਰ ਸਕਦੇ। 60, 65, 70, 80 ਪੈਸੇ ਟਾਇਰ ਆ ਇਹਦੇ, 2020 ਮਾਡਲ ਆ। ਕੋਕਾ ਪੀ ਟਰੈਕਟਰ ਆ, ਚਾਰੇ ਟਾਇਰ ਵਧੀਆ ਪਏ ਆ, ਕੋਕਨ ਤੇ ਰੰਗ ਪੇਂਟ ਦਾ ਟਰੈਕਟਰ ਵਧੀਆ। ਤੇ 2020 ਮਾਡਲ ਆ, ਕੋਕਾ ਪੀ ਡਬਲ ਫੱਟੀ ਡੰਡਾ ਨਾਲ, ਡਬਲ ਡਿਸਟ੍ਰੀਬਿਊਟਰ, ਡਿਸਕ ਬ੍ਰੇਕਾਂ, ਡਬਲ ਕਲੱਚ ਤੇ ਰੰਗ ਪੇਂਟ ਦਾ ਟਰੈਕਟਰ ਨੀਰਾ ਏਰੀਆ ਲੁਧਿਆਣਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰਾਲਾ ਟਰੈਕਟਰ ਆ, ਸੌਰੀ ਵੀਰੇ ਕਹਿਣਾ ਦੀ ਟਰੈਕਟਰ ਆ ਤੇ ਇੰਜਣ ਗੇਅਰ ਦਾ ਓਕੇ ਆ। ਰੇਟ ਹੈਗਾ 4,05,000, 4,05,000 ਰੁਪਈਆ ਰੇਟ ਆ। 2020 ਮਾਡਲ ਆ, ਪ੍ਰੀਤ 6049, ਲਵਾ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਚਾਰੇ ਟਾਇਰ 90 ਪੈਸੇ ਪਏ ਆ ਇਹਦੇ ਤੇ ਕੋਕਾ ਪੀ ਟਰੈਕਟਰ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਰ ਦਿਓ।
ਤੇ 16 ਫੁੱਟਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, 55 ਇੰਚ ਮੱਛੀ ਹੁੱਕ, 3 ਫੁੱਟ ਬੈੱਡ, 2 ਫੁੱਟ ਵਾੜ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ। ਡਬਲ ਪੰਪ, ਲੈਫਟ ਵਾਲਾ ਟਰਾਲਾ, ਡਬਲ ਪੰਪ। ਰੇਟ ਹੈਗਾ 2,90,000। ਗੁਰਦਾਸਪੁਰ ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤਰਪਾਲ ਪਾਉਣ ਵਾਲਾ ਪਾਈਪ ਲੱਗਿਆ, ਮੰਜਾ ਲੱਗਿਆ, ਬੇਲਚੇ ਲੱਗੇ, ਵੀਲ ਕਵਰ ਲੱਗੇ, 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ। ਤੇ ਮਾਲਕ ਵੀਰ ਦਾ ਨੰਬਰ ਫੋਟੋ ਤੇ ਵੀ ਚੱਲੀ ਜਾਂਦਾ ਤੇ ਉਹ ਵੀ ਲਾਵਾਂਗੇ ਆਪਾਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ, ਡਬਲ ਪੰਪ ਆ, 22 22 ਟਨ ਵਾਲੇ ਦੋ ਪੰਪ ਲੱਗੇ ਆ, ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 32 33 ਕੁਇੰਟਲ ਟਰਾਲਾ ਤੇ ਏਰੀਆ ਗੁਰਦਾਸਪੁਰ ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ। ਤੇ ਰੇਟ ਹੈਗਾ 2,90,000, 2,90,000, 2,90,000, 2,90,000। ਵੀਡੀਓ ਸਾਰੀ ਵੇਖੋ ਸਟੈਪ। 605 ਅਰਜਨ ਆ, ਮੀਟਰ ਦੀ ਫੋਟੋ ਆ ਗਈ, ਪੜ੍ਹ ਸਕਦੇ ਕਿੰਨੇ ਘੰਟੇ ਚੱਲੇ। 2009 ਮਾਡਲ ਆ, ਇੰਜਣ ਗੇਅਰ ਤਾਂ ਓਕੇ ਆ ਜਮਾਂ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰਾ ਆ। ਤੇ 2009 ਮਾਡਲ ਤੇ 90 ਪੈਸੇ ਚਾਰੇ ਟਰੈਕਟਰ ਦੇ ਟਾਇਰ ਆ ਤੇ ਕੋਕਾ ਪੀਸ ਟਰੈਕਟਰ ਆ ਤੇ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ ਤੇ ਦੂਜਾ ਡਬਲ ਕਲੱਚ, ਤੇਲ 'ਚ ਬ੍ਰੇਕਾਂ ਤੇ ਪਾਵਰ ਸਟੀਅਰਿੰਗ ਤੇ ਕੋਕਾ ਪੀਸ ਵਧੀਆ ਟਰੈਕਟਰ ਆ ਤੇ ਕਾਗਜ਼ ਪੱਤਰਾਂ ਦਾ ਨੀਰ ਆ। ਟਰੈਕਟਰ ਸਾਰਾ ਓਕੇ ਆ, ਕੋਕਾ ਤੇ ਸਾਰਾ ਕੁਛ ਟਰੈਕਟਰ ਵਧੀਆ ਤੇ ਪਾਵਰ ਸਟੀਅਰਿੰਗ, ਡਬਲ ਕਲੱਚ ਆ, ਥਰੀ ਆ ਦੂਜਾ ਰੰਗ ਪੇਂਟ ਦਾ ਸਾਰਾ ਨੀਰ ਆ ਜੀ ਟਰੈਕਟਰ 605 ਅਰਜਨ। ਰੇਟ ਦੀ ਗੱਲ ਕਰੀਏ, ਰੇਟ ਹੈਗਾ 3,35,000, 2009 ਮਾਡਲ ਆ, 3,35,000 ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਆ 5204, 5204 ਜੌਂਡੀਅਰ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਇੱਕੇ ਵੀਰ ਕੋਲੇ ਦੋ ਟਰੈਕਟਰ ਆ, ਅਰਜਨ ਤੇ ਇਹ 5204 ਤੇ ਇਹ ਡਬਲ ਕਲੱਚ, ਤੇਲ 'ਚ ਬ੍ਰੇਕਾਂ, ਇੰਜਣ ਗੇਅਰ ਤਾਂ ਓਕੇ ਦਾ ਹੁੰਦਾ ਹੀ ਜੌਂਡੀਅਰ। ਤੇ ਕੋਕਾ ਪੀਸ ਟਰੈਕਟਰ ਆ, 2011 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਚਾਰੇ ਟਾਇਰ 90 ਪੈਸੇ ਆ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੰਗ ਪੇਂਟ, ਕਾਗਜ਼ ਪੱਤਰ, ਡਬਲ ਫੱਟੀ ਡੰਡਾ ਨਾਲ ਤੇ ਵਧੀਆ ਟਰੈਕਟਰ ਆ, ਤੁਸੀਂ ਵੇਖ ਸਕਦੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਰੇਟ ਹੈਗਾ ਇਹਦਾ 3,95,000, 3,95,000 ਰੁਪਏ ਰੇਟ ਆ। 2011 ਮਾਡਲ ਆ, ਇੰਜਣ ਗੇਅਰ ਦਾ ਓਕੇ ਜਮਾਂ, ਟਰੈਕਟਰ ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਕੋਕਾ ਪੀਸ ਟਰੈਕਟਰ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ।
2001 ਮਾਡਲ ਆ, 735 ਟਰੈਕਟਰ ਆ, ਇੰਜਨ ਗੇਅਰ ਦਾ ਓਕੇ ਆ ਤੇ ਘੋੜਾ ਬੰਪਰ ਲੱਗਿਆ ਵਾ। ਬਰਾਊਨ ਦੀ ਬੈਟਰੀ ਨਵੀਂ ਰੱਖੀ ਵੀ ਆ, ਬਰਾਊਨ ਦੀ ਬੈਟਰੀ ਨਵੀਂ ਰੱਖੀ ਵੀ ਆ। ਤੇ 2001 ਮਾਡਲ ਆ, ਰੰਗ ਪੇਂਟ ਦਾ ਤੁਸੀਂ ਵੇਖ ਹੀ ਸਕਦੇ ਟਰੈਕਟਰ। ਤੇ ਟਾਇਰ ਹੈਗੇ ਆ 80 90 ਪੈਸੇ ਇਹਦੇ, ਤੇ ਮੂਹਰਲੇ ਟਾਇਰ ਹੈਗੇ ਆ ਮੈਂ ਨਾ 60 70 ਕੁ ਪੈਸੇ। ਤੇ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਏਰੀਆ ਲੁਧਿਆਣਾ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,35,000। 2001 ਮਾਡਲ ਆ ਤੇ 2,35,000 ਰੁਪਈਆ ਰੇਟ ਆ। ਤੇ ਘੋੜਾ ਬੰਪਰ ਲੱਗਿਆ, ਇੰਜਨ ਗੇਅਰ ਦਾ ਓਕੇ ਆ, ਲਿਫਟ ਦਾ ਇੰਜਨ ਦਾ ਸਾਰਾ ਕੰਮ ਹੋਇਆ ਵਾ, 855 ਵਾਲੇ ਪਿਸਟਨ ਪਏ ਆ ਤੇ ਰੰਗ ਪੇਂਟ ਜਮਾਂ ਹਿੱਸੇ ਦਾ ਵਧੀਆ ਪਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਬੈਟਰੀ ਚ ਵਧੀਆ ਟਰੈਕਟਰ ਦੀ ਨਵੀਂ ਰੱਖੀ ਵੀ ਆ, 100 ਰਿਪੇਅਰ ਦੀ। ਤੇ 2012 ਮਾਡਲ ਆ, 555 ਅਰਜਨ ਆ, ਫਾਈਬਰ ਦੀ ਛਤਰੀ ਲੱਗੀ ਆ, ਇੰਜਨ ਗੇਅਰ ਦਾ ਓਕੇ ਆ, ਵਧੀਆ ਟਾਇਰ ਪਏ ਆ ਟਰੈਕਟਰ ਦੇ, ਡਬਲ ਕਲੱਚ, ਡਿਸਕ ਬ੍ਰੇਕਾਂ, ਇੰਜਨ ਗੇਅਰ ਦਾ ਓਕੇ, ਪਾਵਰ ਸਟੀਅਰਿੰਗ। ਤੇ 2012 ਮਾਡਲ ਆ, 555 ਅਰਜਨ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ ਆ। ਇਹ 735 ਵਾਲੇ ਕੋਲੇ ਹੀ ਆ, ਲੁਧਿਆਣਾ ਏਰੀਆ ਇਹਦਾ, ਇੱਕੋ ਹੀ ਨੰਬਰ ਇਹਨਾਂ 735 ਵਾਲੇ ਦੇ ਅਰਜਨ ਵਾਲਿਆਂ ਦਾ। ਰੇਟ ਹੈਗਾ ਇਹਦਾ 3,60,000, 3,60,000 ਰੁਪਈਆ ਰੇਟ ਆ। ਤੇ 2012 ਮਾਡਲ ਆ, ਇੰਜਨ ਗੇਅਰ ਤੇ ਓਕੇ, ਵਾਹ ਕੇ ਲੈ ਸਕਦੇ, 1 ਰੁਪਈਆ ਨੁਕਸ ਨਹੀਂ ਟਰੈਕਟਰ ਦੇ ਵਿੱਚ। ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਇੰਜਨ ਗੇਅਰ ਤੇ ਓਕੇ। ਤੇ ਫੱਟੀ ਵੇਖ ਲਓ ਕਿੰਨੀ ਮੋਟੀ ਆ, ਇੰਜਨ ਗੇਅਰ ਤੇ ਫਾਈਬਰ ਦੀ ਛਤਰੀ ਲੱਗੀ ਆ, ਬੈਟਰੀ ਸ਼ੈਟਰੀ ਪਾਸੇ ਕਢਵਾ ਰੱਖੀ ਵੀ ਆ, ਬੈਟਰੀ ਬਕਸਾ ਪਾਸੇ ਕਢਾਇਆ ਵਾ ਤੇ ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਲੈ। 1997 ਮਾਡਲ ਆ, 265 DI ਆ, ਇੰਜਨ ਗੇਅਰ ਦਾ ਓਕੇ ਆ, ਵਧੀਆ ਟਾਇਰ ਪਏ ਆ 70 80 ਪੈਸੇ ਟਰੈਕਟਰ ਦੇ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ। ਤੇ ਕੰਮ ਟਰੈਕਟਰ ਦਾ ਹੋਇਆ, ਮੂਹਰਲੇ ਟਾਇਰ ਹੈਗੇ 40 45 ਪੈਸੇ, ਇੰਜਨ ਗੇਅਰ ਦਾ ਓਕੇ ਆ। ਤੇ 265 ਲਿਖਿਆ ਵਾ DI ਤੇ ਇੰਜਨ ਗੇਅਰ ਦਾ ਓਕੇ, ਪੀਲੇ ਰਿੰਬਾਂ 'ਚ ਟਰੈਕਟਰ ਆ ਇਹ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਰੇਟ ਹੈਗਾ 1,10,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ 265 DI ਹੈ, 1,10,000 ਰੁਪਈਆ ਰੇਟ ਆ, ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਵਧੀਆ ਟਰੈਕਟਰ, ਕੋਕਾ ਪੀਸ। ਤੇ ਤੁਸੀਂ ਰੰਗ ਵੇਖ ਹੀ ਸਕਦੇ ਕਿੰਨਾ ਕਾ, ਤੇ ਨਿਊ ਟਰੈਕਟਰ ਨਹੀਂ ਰਾਜਾ।
ਤੇ ਛਤਰੀ ਲੱਗੀ ਵੀ ਆ ਕੱਪੜੇ ਵਾਲੀ। 16 ਫੁੱਟਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, ਬਿਆਸ ਰਈਏ ਕੋਲੇ ਪਿੰਡ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, 3 ਫੁੱਟ ਬੈੱਡ, ਲੇਜ਼ਰ ਕੱਟਦਾ ਤੇ ਮੰਜਾ ਲੱਗਿਆ, ਬੇਲਚੇ ਲੱਗੇ ਆ, ਵੀਲ ਕਵਰ, 2 ਫੁੱਟ ਵਾੜ ਆ, 55 ਇੰਚ ਮੱਛੀ ਹੁੱਕ ਆ ਤੇ ਵਧੀਆ ਟਰਾਲਾ ਤੇ ਰੱਸੇ ਕੱਸਣ ਵਾਲਾ ਪਿੱਛੇ ਵੀ ਲੱਗਿਆ, ਮੂਹਰੇ ਵੀ ਲੱਗਿਆ, ਕੁੰਡੀਆਂ ਛੁੰਡੀਆਂ ਲੱਗੀਆਂ ਹੋਈਆਂ, 55 ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦਾ, 4 ਇੰਚੀ ਪੌੜੀ ਲੱਗੀ ਵੀ ਆ। ਵਧੀਆ ਟਰਾਲਾ, ਰੇਟ ਹੈਗਾ 3,15,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਮੱਛੀਆਂ ਛੱਚੀਆਂ ਪਾਈਆਂ। ਜ਼ਿਲ੍ਹਾ ਅੰਮ੍ਰਿਤਸਰ, ਬਿਆਸ ਰਈਏ ਕੋਲੇ ਪਿੰਡ ਰਹਿ ਜਾਂਦਾ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਮਿਹਨਤੀਆਂ ਵਾਲਾ ਪਿੰਡ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, 32-33 ਕੁਇੰਟਲ ਦਾ। ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦਿੰਦੇ ਆ। ਕੋਕਾ ਪੀ ਟਰਾਲਾ ਤੇ ਵੀਡੀਓ ਸਾਰੀ ਵੇਖੋ ਸਟੈਪ। ਫਾਰਮਟਰੈਕ 60, ਨਵੇਂ ਟਾਇਰ ਪਏ ਮੂਹਰਲੇ ਤੇ ਮਗਰਲੇ, ਇੰਜਣ ਗੇਅਰ ਦਾ ਓਕੇ ਆ। 16 ਮਾਡਲ ਆ, ਫਾਈਬਰ ਦੀ ਛੱਤਰੀ ਲੱਗੀ ਆ, ਇੰਜਣ ਗੇਅਰ ਦਾ ਓਕੇ ਆ। ਡਬਲ ਕਲੱਚ ਤੇ ਡਬਲ ਪੱਟੀ ਡੰਡਾ ਨਾਲ, ਬੈਟਰੀ ਨਵੀਂ ਰੱਖੀ ਵੀ ਹੈ ਜਮਾਂ ਟਰੈਕਟਰ ਦੇ। 2016 ਮਾਡਲ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਕੋਕਾ ਪੀ ਟਰੈਕਟਰ ਆ। ਡੈਕ ਸ਼ੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, ਮੂਹਰਲੇ ਟਾਇਰ ਜਮਾਂ ਨਵੇਂ, ਮਗਰਲੇ ਜਮਾਂ ਨਵੇਂ ਆ। ਰੇਟ ਹੈਗਾ 5 ਲੱਖ ਰੁਪਈਆ। ਤੇ ਡਬਲ ਕਲੱਚ, ਡਿਸਕ ਬ੍ਰੇਕਾਂ, ਡਬਲ ਪੱਟੀ ਡੰਡਾ ਨਾਲ, ਕਾਗਜ਼ ਪੱਤਰਾਂ ਦਾ ਟਰੈਕਟਰ ਨਹੀਂ ਰਾਜਾ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਏਰੀਆ ਲੁਧਿਆਣਾ, ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ, ਇੰਜਣ ਗੇਅਰ ਦਾ ਓਕੇ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀ ਟਰੈਕਟਰ ਵਾਹ ਕੇ ਲੈ ਸਕਦੇ ਆ, ਰੁਪਈਏ ਦਾ ਨੁਕਸ ਨਹੀਂ। ਤੇ ਵੀਡੀਓ ਸਾਰੀ ਵੇਖੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰਿਓ ਤੇ ਸ਼ੇਅਰ ਕਰ ਦਿਓ।